ਹੈਲੋ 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 ਇਨਕਲਾਬ ਜਿੰਦਾਬਾਦ ਇਨਕਲਾਬ ਜਿੰਦਾਬਾਦ ਬੋਲੇ ਸੋਨਿਹਾਲ ਸਤਿ ਸ੍ਰੀ ਅਕਾਲ ਰਾਏਕੋਟ ਵਾਲਿਓ ਜਿੰਨਾ ਪਿਆਰ ਜਦੋਂ ਵੀ ਆਏ ਆ ਭਾਵੇਂ ਪਿਛਲੀ ਵਾਰ ਸੀਗਾ ਉਹ ਇਧਰ ਦੀ ਉੱਪਰ ਦੀ ਹੋਏ ਸੀ ਆਪਾਂ ਮਲੇ ਕੋਲੇਵਲ ਨੂੰ ਅੱਜ ਇੱਧਰ ਦੀ ਅੰਦਰ ਵੀ ਆਇਆ ਜਿੰਨੀ ਵਾਰ ਵੀ ਆਇਆ ਰਾਏਕੋਟ ਵਾਲਿਆਂ ਨੇ ਆਪਣੀ ਰਿਕਾਰਡ ਤੋੜਿਆ ਦੁੱਗਣਾ ਤਿੱਗਣਾ ਚੌਗਣਾ ਪਿਆਰ ਦਿੱਤਾ ਅੱਜ ਵਾਲੇ ਪਿਆਰ ਵਾਸਤੇ ਬਹੁਤ ਬਹੁਤ ਧੰਨਵਾਦ ਔਰ ਇਸ ਕਿਸਮ ਦਾ ਮਾਹੌਲ ਬਣਿਆ ਹੋਇਆ ਪੰਜਾਬ ਚ ਮੈਂ ਲੁਧਿਆਣੇ ਤੋਂ ਆਇਆ ਤੁਸੀਂ ਦੇਖਿਆ ਹੋਣਾ ਬਹੁਤ ਸਾਰੇ ਨੇ ਅੱਜ ਲੁਧਿਆਣੇ ਦੇ ਵਿੱਚ ਬੇਸ਼ੁਮਾਰ ਘਟ ਸੀ ਬੇਸ਼ੁਮਾਰ ਮਤਲਬ ਕੈਮਰੇ ਤਾਂ ਕੀ ਅੱਖਾਂ ਵੀ ਜਿਹੜੀਆਂ ਉਹ ਵੀ ਉਹਨਾਂ ਲੋਕਾਂ ਨੂੰ ਨੰਗੀ ਅੱਖ ਨਾਲ ਵੀ ਦੇਖਿਆ ਨਹੀਂ ਜਾ ਸਕਦਾ ਸੀਗਾ ਕਿ ਕਿੰਨਾ ਘੱਟ ਹੈ ਸੋ ਤੁਹਾਡੇ ਉਮੀਦਵਾਰ ਨੇ ਜੀਪੀ ਗੁਰਪ੍ਰੀਤ ਕਿਰਮੀ ਨੰਬਰ ਤੇ ਆਪਣਾ ਬਟਨ ਹੈ ਮਸ਼ੀਨ ਦੇ ਵਿੱਚ ਬਟਨ ਹੈ ਇੱਕ ਤਰੀਕ ਨੂੰ ਜਦ ਜਾਓਗੇ ਮਸ਼ੀਨ ਵਾਲਾ ਜਿਹੜਾ ਬਟਨ ਹੈ ਉਹ 3 ਨੰਬਰ ਤੇ ਆਉਣਾ ਆਪਾਂ ਪਹਿਲੇ ਨੰਬਰ ਤੇ ਇਹ ਵਾਦਾ ਕਰਦੇ ਹਾਂ ਫਿਰ ਰਾਏਕੋਟ ਵਾਲਿਆਂ ਵੱਲੋਂ ਹਾਂ ਹੀ ਸਮਝਿਏ ਸੋ ਵੀਰੋ ਜਦੋਂ 4 ਤਰੀਕ ਨੂੰ ਰਿਜ਼ਲਟ ਆਉਣਗੇ ਜਦੋਂ 13 ਜੀਰੋ ਹੋ ਜਾਊਗਾ ਉਸ ਤੋਂ ਬਾਅਦ ਉਸ ਤੋਂ ਬਾਅਦ ਜਿਹੜੇ ਮੈਂ ਫ੍ਰੀ ਮਾਈਂਡ ਹੋ ਕੇ ਕੰਮ ਕਰਦੇ ਆ ਨਾ ਬਹੁਤ ਕੁਝ ਸੋਚੀ ਬੈਠਾ ਪੰਜਾਬ ਵਾਸਤੇ ਪਰ ਆ ਜਿਹੜੇ ਵਿਰੋਧੀ ਧਿਰ ਵਾਲੇ ਤੜਕੀ ਗਾਲਾਂ ਕੱਢਣ ਲੱਗ ਜਾਂਦੇ ਆ ਤੜਕੀ ਕੋਈ ਗੁੰਮਰਾਹ ਕਰਨ ਲੱਗ ਜਾਂਦੇ ਆ ਲੋਕਾਂ ਨੂੰ ਉਹਨਾਂ ਦੇ ਸਾਰਿਆਂ ਦੇ ਮੂੰਹ ਬੰਦ ਕਰੋ ਉਸ ਤੋਂ ਬਾਅਦ ਕੰਮ ਕੌਣ ਕਰੂਗਾ ਤੁਸੀਂ ਤੇ ਅਸੀਂ ਮਤਲਬ ਆਪਾਂ ਦੋਨੇ ਮਿਲ ਕੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ ਹੈ ਇਹਨਾਂ ਦੇ ਮੂੰਹ ਬੰਦ ਹੋ ਜਾਣਗੇ ਤੁਸੀਂ ਸ਼ਰਤ ਲਾ ਲਿਓ 4 ਤਰੀਕ ਨੂੰ ਉਹਨਾਂ ਦੇ ਬਿਆਨ ਆਉਣਗੇ ਹਾਂਜੀ ਅਸੀਂ ਆਪਣੀ ਪਾਰਟੀ ਦੇ ਵਿੱਚ ਇਹਦਾ ਮੰਥਨ ਕਰਾਂਗੇ ਇਹ 13 ਦੀਆਂ 13 ਕਿਉਂ ਹਾਰੇ ਇਹ ਇਹਨਾਂ ਦਾ ਸਾਲ ਲੰਘ ਜਾਣਾ ਮੰਥਨ ਚ ਉਸ ਤੋਂ ਬਾਅਦ ਮੰਥਨ ਤੋਂ ਬਾਅਦ ਲੜਨਗੇ ਦੋ ਸਾਲ ਇਹਨਾਂ ਦੀ ਲੜਾਈ ਚ ਲੰਘ ਜਾਣਾ ਹੈ ਉਹਨੇ ਚਿਰਚਾ ਆਪਾਂ ਪੰਜਾਬ ਨੂੰ ਸੋਨੇ ਦੀ ਚਿੜੀ ਬਣਾ ਦੇਣਾ ਇਸ ਵਕਤ ਪੰਜਾਬ ਦੇ ਵਿਕਾਸ ਦੇ ਵਿੱਚ ਸਭ ਤੋਂ ਵੱਡਾ ਰੋੜਾ ਇਹ ਨੇ ਆ ਤੜਕੀ ਜਿਹੜੇ ਲੱਗ ਜਾਂਦੇ ਆ ਆ ਖੈਰਾ ਬਾਜਵਾ ਬੜਿੰਗ ਤੜਿੰਗ ਪਤਾ ਨਹੀਂ ਕੀ ਕੀ ਹੈ ਹਾਂ ਜਿੰਦਾਬਾਦ ਜਿੰਦਾਬਾਦ ਤੇਰੇ ਜਿੰਦਾਬਾਦ ਜਦੋਂ ਜਿੰਦਾਬਾਦ ਜਦੋਂ ਇੱਕ ਤਰੀਕ ਨੂੰ ਜਾਓਗੇ ਰਾਜਕੋਟ ਵਾਲਿਓ ਇੱਕ ਤਰੀਕ ਨੂੰ ਜਦੋਂ ਪੋਲਿੰਗ ਬੂਥ ਤੇ ਜਾਓਗੇ ਝਾਰੂ ਵਾਲਾ ਬਟਨ ਦਬੋਂਗੇ ਤਾਂ ਮਸ਼ੀਨ ਚੋਂ ਇੱਕ ਐਦਾਂ ਦੀ ਆਵਾਜ਼ ਆਊਗੀ ਤੁਸੀਂ ਚੁੱਪ ਰਹੋ ਤੁਸੀਂ ਚੁੱਪ ਰਹੋ ਆਵਾਜ਼ ਸੁਣਿਓ ਜਦੋਂ ਇੱਕ ਤਰੀਕ ਨੂੰ ਬਟਨ ਦਬੋਂਗੇ ਇਦਾਂ ਦੀ ਆਵਾਜ਼ ਆਊਗੀ ਆਵਾਜ਼ ਉੱਚੀ ਕਰ ਇਹਨੂੰ ਤੁਸੀਂ ਮਸ਼ੀਨ ਦੀ ਆਵਾਜ਼ ਨਾ ਸਮਝਿਓ ਇਹਨੂੰ ਕਾਲੀਆਂ ਕਾਂਗਰਸੀਆਂ ਬੀਜੇਪੀ ਵਾਲਿਆਂ ਦੀਆਂ ਚੀਕਾਂ ਸਮਝਿਓ ਸਮਝ ਗਏ ਤੁਹਾਨੂੰ ਪੈਸੇ ਦੇਣ ਆਉਣਗੇ ਇਹ ਆ ਹੁਣ ਅਗਲੇ ਹਫਤੇ ਆ ਹਫਤਾ ਜਿਹੜਾ ਇਹਨਾਂ ਦਾ ਪੈਸੇ ਵੰਡਣ ਦਾ ਹੈ ਮੇਰੀ ਹੱਥ ਬਨ ਕੇ ਬੇਨਤੀ ਹੈ ਜੇ ਤੁਹਾਨੂੰ ਪੈਸੇ ਦੇਣ ਆਏ ਮਨਾ ਨਹੀਂ ਕਰਨਾ ਲక్ష్ਮੀ ਨਹੀਂ ਮੋੜਦੇ ਹੁੰਦੇ ਘਰੇ ਆਈ ਓਏ ਥੋੜੇ ਹੀ ਨੇ ਇਹਨਾਂ ਨੇ ਕਿਹੜਾ ਨਰਮਾ ਵੀ ਜੇ ਓ ਪੈਸੇ ਫੜ ਲਿਓ ਤੇਨਾਂ ਨੂੰ ਕਹਿ ਦਿਓ ਵੀ ਹਾਂ ਇੱਕ ਤਰੀਕ ਨੂੰ ਝਾੜੂ ਵਾਲਾ ਬਟਨ ਦਬਕੇ ਕਰ ਦਿਓ ਵੀ ਹਾਂ ਜੜ ਜੜੇ ਸਮਝ ਗਏ ਤਾੜੀ ਮਾਰ ਦੋ ਬਾਕੀ ਨੂੰ ਮਾਫ ਹੈ ਬੜਾ ਸਾਮੀਦਾਰ ਇਲਾਕਾ ਹੈ ਬੜਾ ਸਾਮੀਦਾਰ ਇਲਾਕਾ ਬਈ ਸਾਰੇ ਹੀ ਸਮਝ ਗਏ ਇਹਨਾਂ ਨੇ ਆਪਣੀਆਂ ਬਹੁਤ ਚੀਕਾਂ ਕਢਾਈਆਂ ਯਾਰ ਤਿੰਨ ਪੀੜੀਆਂ ਦੀ ਭੜਾਸ ਪਈਆ ਕੱਢਣ ਵਾਲੀ ਹਜੇ ਫਾਇਦਾ 2 ਸਾਲਾਂ ਦੇ ਕੰਮ ਗਿਣਾਉਣਾ 43000 ਨੌਕਰੀਆਂ ਬਿਜਲੀ ਦੇ ਬਿੱਲ ਫ੍ਰੀ ਥਰਮਲ ਪਲਾਂਟ ਖਰੀਦ ਲਿਆ ਰਾਸ਼ਨ ਘਰੇ ਮਿਲੂ ਕਣਕ ਮਿਲੂ ਜੇ ਆਟਾ ਕੋਈ ਨਹੀਂ ਚਾਹੁੰਦਾ 노 ਪ੍ਰੋਬਲਮ 100% ਘਰ ਕਹਿੰਦੇ ਨੇ ਸਾਨੂੰ ਕਣਕ ਦਿਓ ਔਰ ਕਣਕ ਵੀ ਉਹ ਮਿਲੂ ਜਿਹੜੀ ਆ ਪਿਛਲੇ ਹਫਤੇ ਮੰਡੀ ਚ ਆਈ ਸੀ ਜਮਾ ਨਵੀਂ ਤਾਜ਼ਾ ਕਣਕ ਮਿਲੂਗੀ ਕੋਈ ਸੁਸਰੀ ਵਾਲੀ ਜਾਂ ਮਿੱਟੀ ਵਾਲੀ ਕਣਕ ਨਹੀਂ ਦੇਣੀ ਸੋ ਲੋਕਤੰਤਰ ਬਚਾਉਣਾ ਹੈ ਸੰਵਿਧਾਨ ਬਚਾਉਣਾ ਹੈ ਅੱਜ ਮੈਨੂੰ ਤੁਹਾਡੇ ਕੋਲੇ ਆ ਕੇ ਬੱਦਲਬਾਈ ਜੀ ਦਾ ਮੈਨੂੰ ਪਤਾ ਲੱਗ ਗਿਆ ਕਿਉਂਕਿ ਕਿਉਂਕਿ ਪਤਾ ਕੀ ਹੈ थर्मामीटर ਲਾ ਕੇ थर्मामीटर ਲਾ ਕੇ ਡਾਕਟਰ ਚੈੱਕ ਕਰ ਲੈਂਦਾ ਐਂ ਜੇ ਕਰਕੇ ਵੀ ਹਾਂ ਕੋਈ ਖਾਸ ਗੱਲ ਨਹੀਂ ਤੇ ਫਿਰ ਜਦੋਂ ਚੈੱਕ ਕਰਕੇ ਉਹ ਫਿਰ ਦਵਾਈ ਦਿੰਦਾ ਤਾਂ ਉਹਦੇ ਨਾਲ ਇਲਾਜ ਹੋ ਜਾਂਦਾ ਸੋ ਚੰਗੇ ਡਾਕਟਰ ਤੋਂ ਦਵਾਈ ਲਓ ਆਹ ਕਿਧਰੋਂ ਆ ਗਿਆ ਕੋਈ ਇਧਰੋਂ ਆ ਗਿਆ ਕੋਈ ਆ ਆਪਾਰ ਉਹ ਬਠਿੰਡੇ ਵਾਲਾ ਲੁਧਿਆਣੇ ਫਿਰਦਾ ਬੜਿੰਗ ਹਨਾ ਉਹ ਉੱਥੇ ਲੜਦੇ ਫਿਰਦੇ ਇੱਕ ਦੂਜੇ ਨਾਲ ਇੱਕ ਦੂਜੇ ਦੀਆਂ ਆਡੀਓ ਪਤ ਨਹੀਂ ਕੀ ਕਰੀ ਜਾਣ ਦੋ ਇਹਨਾਂ ਨੂੰ ਇਹੀ ਕੰਮ ਕਰੀ ਜਾਣ ਦੋ ਆਪਾਂ ਨੇ ਕੀ ਲੈਣਾ ਇਹ ਆਪਣੀਆਂ ਗੋਟੀਆਂ ਫਿੱਟ ਕਰਨ ਤੇ ਰਹਿ ਜਾਣਗੇ ਉਹਨਾਂ ਜਿਹੜੇ ਚ ਲੋਕ ਆਪਣੇ ਨਾਲ ਫਿੱਟ ਹੋ ਜਾਣਗੇ ਸਿੱਧੀ ਜੀ ਗੱਲ ਹੈ ਥੋਡੇ ਵਰਗਾ ਐਂ ਰਹੂੰਗਾ ਇਹੋ ਜਿਹਾ ਸਵਾ ਦੋ ਸਾਲ ਚੱਕ ਰੁਪਏ ਦਾ ਕੋਈ ਇਲਜ਼ਾਮ ਲਾ ਕੇ ਦਿਖਾ ਦੇ ਬਿਰੋ ਪੈਸੇ ਕਮਾਉਣ ਵਾਲੇ ਕੰਮ ਤਾਂ ਛੱड़ ਤੇ ਮੇਰੇ ਵਰਗੇ ਕਮਲੇ ਨੂੰ ਕਿਸੇ ਨੇ ਕਿਹਾ ਜਿੰਨਾ ਸਮਾਂ ਤੂੰ ਇੱਧਰ ਲਾਇਆ ਆਪਣੇ ਕੰਮ ਕਰਤੀ ਲਾ ਲੈਂਦਾ ਹੁਣ ਤੱਕ ਤੂੰ ਮੇਰੇਆ ਮਿੱਤਰਾ ਪੈਸੇ ਬਹੁਤ ਕਮਾ ਲੈਂਦਾ ਪੈਸੇ ਨਾਲ ਪੋਜੀਸ਼ਨ ਬਣਦੀ ਕੋਈ ਕਾਰੋਬਾਰ ਚਲਾ ਲੈਂਦਾ ਧਨੀਆਂ ਦੀ ਸੂਚੀ ਵਿੱਚ ਤੂੰ ਵੀ ਅਮੀਰਾਂ ਦੀ ਸੂਚੀ ਵਿੱਚ ਤੂੰ ਵੀ ਆਪਣਾ ਨਾਂ ਲਿਖਵਾ ਲੈਂਦਾ ਗੋ ਜਵਾਬ ਆਇਆ ਫਿਰ ਆ ਜਵਾਬ ਸੁਣਿਓ ਕਹਿੰਦਾ ਗੱਲ ਤਾਂ ਤੇਰੀ ਠੀਕ ਹੈ ਮਿੱਤਰਾ ਮੈਂ ਪੈਸੇ ਬਹੁਤ ਕਮਾ ਲੈਂਦਾ ਨੀਆਂ ਦੀ ਸੂਚੀ ਵਿੱਚ ਮੈਂ ਵੀ ਆਪਣਾ ਨਾਂ ਲਿਖਵਾ ਲੈਂਦਾ ਪਰ ਰੁੱਖਾਂ ਨਾਲ ਸ਼ਾਮਾਂ ਮਿਟਦੀਆਂ ਇਹ ਸਮਾਂ ਸਭ ਨੂੰ ਢਾ ਲੈਂਦਾ ਕਿੰਨੇ ਧਨੀ ਹੋ ਹੋ ਤੁਰ ਗਏ ਕੌਣ ਕਿਸੇ ਦਾ ਨਾਂ ਲੈਂਦਾ ਉਹ ਕੌਣ ਲਿਖਦਾ ਫਿਰ ਸੱਚੀ ਗੁਰਬਾਣੀ ਜੇ ਨਾਨਕ ਹੱਟੀ ਪਾ ਲੈਂਦਾ ਜੇ ਗੁਰੂ ਨਾਨਕ ਦੇਵ ਜੀ ਦੁਕਾਨ ਖੋਲ ਕੇ ਬਹਿ ਜਾਂਦੇ ਤਸ ਜੰਗ ਠੱਗ ਵਰਗਿਆਂ ਨੂੰ ਕੌਣ ਸਦਾਰਦਾ ਪੰਜਿਆਂ ਨਾਲ ਪਹਾੜ ਕੌਣ ਰੋਕਦਾ ਉਹ ਮਲਕ ਭਾਗੋ ਤੇ ਭਾਈ ਲਾਲੋ ਦੀਆਂ ਰੋਟੀਆਂ 'ਚੋਂ ਫਰਕ ਕੌਣ ਕੱਢਦਾ ਉਹ ਚਾਰ ਉਦਾਸੀਆਂ ਕਰਕੇ ਕਿਰਤ ਕਰੋ ਦਾ ਵੰਡ ਛਕੋ ਦਾ ਨਾਮ ਜਪੋਦਾ ਹੋਕਾ ਕੌਣ ਦਿੰਦਾ ਹਰ ਗੱਲ ਪੈਸੇ ਵਾਸਤੇ ਨਹੀਂ ਹੁੰਦੀ ਲੋਕਾਂ ਦੇ ਹੱਕ 'ਚ ਖੜਨ ਦਾ ਵੀ ਆਪਦਾ ਹੀ ਨਜ਼ਾਰਾ ਹੁੰਦਾ ਜਿਹੜਾ ਕਿ ਮੈਂ ਲੈ ਰਿਹਾ ਮੈਨੂੰ ਮੁੱਚ ਕੇ ਦੇਖੋ ਪਤਾ ਨਵਾਦਾ ਭਾਈ ਮੈਨੂੰ ਤੁਹਾਡੇ ਤੇ ਮਾਣ ਆ ਜੇ ਤੁਸੀਂ ਲਵ ਯੂ ਕਹਿੰਦੇ ਹੋ ਮੈਂ ਲਵ ਯੂ 2 3 4 5 6 ਕਹਿੰਦਾ ਜੇ ਤੁਸੀਂ ਮੇਰੇ ਤੇ ਮਾਣ ਕਰਦੇ ਹੋ ਮੈਂ ਤੁਹਾਡੇ ਤੇ ਤਿੱਗਣਾ ਮਾਣ ਕਰਦਾ ਉਸੇ ਮਾਣ ਨਾਲ ਸਰਦਾ ਬਾਈ ਤੁਰਿਆ ਫਿਰਦਾ ਮੈਂ ਮੈਨੂੰ ਪੁੱਛ ਲੈਂਦੇ ਆ ਪੱਤਰਕਾਰ ਕਹਿੰਦੇ ਮੁੱਖ ਮੰਤਰੀ ਐਨੇ ਐਨੇ ਰੋਡ ਸ਼ੋਅ ਕਰੀ ਜਾਂਦਾ ਰਹਿੰਦਾ ਤੁਹਾਨੂੰ ਗਰਮੀ ਗਰਮੀ ਨਹੀਂ ਮੈਂ ਕਿਹਾ ਅਸੀਂ ਬੋਰ ਵਾਲੇ ਟੋਇਆਂ ਚੋਂ ਨਿਕਲ ਕੇ ਆਇਆ ਇਹ ਤਾਂ ਸੁਖਵੀਰ ਬਾਦਲ ਹੋਰੀ ਨੇ ਜੀਪ ਤੇ ਵੀ ਛੱਤ ਲਵਾਈ ਫਿਰਦਾ ਟੈਂਪਰੇਚਰ ਪੁੱਛ ਕੇ ਜਾਂਦੇ ਆ ਬਾਹਰ ਜਾਣਾ ਤਾਪਮਾਨ ਪੁੱਛਦੇ ਆ ਪਹਿਲਾਂ ਅਫਸਰ ਸਾਡੇ ਹੀ ਲੱਗੇ ਹੋਏ ਨਾ ਨਾਲ ਉਹ ਦੱਸ ਦਿੰਦੇ ਆ ਮੈਂ ਕਿਹਾ ਛੱਤ ਜੀ ਕਿਉਂ ਲਵਾ ਲਈ ਆ ਛੱਤ ਜੀ ਕਿਉਂ ਲਵਾ ਲਈ ਕਹਿੰਦੇ ਜੀ ਕੀ ਕਰੀਏ ਧੁੱਪ ਲੱਗਦੀ ਆ ਮੈਂ ਕਿਹਾ ਅੱਛਾ ਮੈਂ ਕੀ ਕਹਿੰਦੇ ਹੁੰਦੇ ਨੇ ਕਹਿੰਦੇ ਸਾਨੂੰ ਅੰਗਰੇਜ਼ੀ ਚ ਪੁੱਛਦੇ ਹੁੰਦੇ ਆ ਹਾਊ ਮੱਚ ਇਜ਼ ਦਾ ਟੈਂਪਰੇਚਰ ਆਊਟਸਾਈਡ ਕਹਿੰਦੇ ਅਸੀਂ ਕਹਿੰਨੇ ਸਰ 42 ਡਿਗਰੀ ਓ ਮਾਈ ਗੋਡ ਇਟਸ ਟੂ ਹਾਰਟ ਟੂ ਹਾਰਟ 30 ਡਿਗਰੀ ਹੋਇਆ ਤਾਂ ਦੱਸਿਓ ਪੰਜਾਬ ਬਚਾਉਣ ਚੱਲਾਂਗੇ ਸਿਰ ਇਹਨਾਂ ਦਾ ਪੰਜਾਬ ਤਾਂ 30 ਡਿਗਰੀ ਤੇ ਮੈਂ ਤਾਂ ਜਦੋਂ 44 46 47 ਹੁੰਦਾ ਉਦੋਂ 35 ਪਿੰਡ ਕੱਢ ਦਿੰਨਾ ਸੋ ਵੀਰੋ ਇਹਨਾਂ ਨਾਲ ਆਪਣਾ ਕੀ ਮੁਕਾਬਲਾ ਹੈ ਇਹ ਕਾਕੇ ਨੇ ਇਹਨਾਂ ਦੇ ਘਰ ਵਾਲੀਆਂ ਬੀਬਾ ਜੀ ਨੇ ਆਪਾਂ ਦੇਸੀ ਆ ਆਪਣੀਆਂ ਘਰ ਵਾਲੀਆਂ ਨੂੰ ਆਪਾਂ ਬੁਲਾਉਨੇ ਜਸਵੰਤ ਵਾਲੀ ਭੋਲੇ ਵਾਲੀ ਗਰਮੇਲ ਵਾਲੀ ਹੈਨਾ ਆਪਾਂ ਤਾਂ ਆਮ ਜਿਹੇ ਬੰਦੇ ਆ ਯਾਰ ਸੋ ਮੈਂ ਤਾਂ ਤੁਸੀਂ ਬਾਈ ਵੀ ਕਹਿ ਲੈਂਦੇ ਹੋ ਬਾਈ ਜੀ ਕਹਿ ਕੇ ਫੋਟੋ ਵੀ ਖਿਚਾ ਲੈਂਦੇ ਹੋ ਮੈਨੂੰ ਬਾਲਾ ਵਧੀਆ ਲੱਗਦਾ ਮੈਨੂੰ ਚੰਗਾ ਲੱਗਦਾ ਵੀ ਐਂ ਹੀ ਰਹਿਣਾ ਹੈ ਕਈ ਲੋਕਾਂ ਨੂੰ ਐ ਹੋ ਜਾਂਦਾ ਹੈ ਵੀ ਪਤਾ ਨਹੀਂ ਜਦੋਂ ਮੈਂ ਪਿੰਡ ਜਾਣਾ ਮੇਰੇ ਮੈਂ ਸੱਚੀ ਗੱਲ ਦੱਸਦਾ ਤੁਹਾਨੂੰ ਮੈਂ ਕਿਹੜਾ ਭਾਸ਼ਣ ਕਰਦਾ ਮੈਂ ਜਦੋਂ ਪਿੰਡ ਜਾਣਾ ਮੈਂ ਸਾਰੇ ਪਿੰਡ ਵਾਲਿਆਂ ਨੂੰ ਜਾਣਦਾ ਹੁਣ ਮੁੰਡਿਆਂ ਨੂੰ ਪ੍ਰਗਟ ਟਹਿਲਾ ਹੈਨਾ ਭੋਲਾ ਹੈਨਾ ਸਾਰੇ ਨਾਲ ਹੀ ਤਾਂ ਖੇਡਦੇ ਰਹੇ ਆ ਮੰਗੇਵਰੀ ਤੇ ਜਦੋਂ ਮੈਂ ਉਹਨਾਂ ਨੂੰ ਨਾਂ ਲੈ ਕੇ ਬੁਲਾਉਣਾ ਉਹ ਮੈਨੂੰ ਪਤਾ ਕੀ ਕਹਿੰਦੇ ਬਾਈ ਤੂੰ ਹਜੇ ਵੀ ਸਾਡਾ ਨਾਂ ਜਾਣਦਾ ਹੈ ਮਤਲਬ ਕਿਉਂਕਿ ਪਤਾ ਕੀ ਹੈ ਲੋਕਾਂ ਨੂੰ ਐ ਲੱਗਣ ਲੱਗ ਜਾਂਦਾ ਨਾ ਕਿ ਵੱਡਾ ਹੋ ਕੇ ਬੰਦਾ ਭੁੱਲ ਜਾਂਦਾ ਵੀਰ ਮੇਲੇ ਦਾ ਨਾਂ ਭੁੱਲ ਗਿਆ ਹੋਣਾ ਨਾ ਉਹ ਮੈਂ ਕਿਹਾ ਨਹੀਂ ਓ ਟੈਲੇ ਯਾਰ ਤੇਰਾ ਨਾਂ ਕਿਵੇਂ ਭੁੱਲ ਜਾਾਂਗੇ ਤੇਰੇ ਨਾਲ ਤਾਂ ਖੇਡੇ ਹੋਇਆ ਯਾਰ ਗੁੱਲੀ ਡੰਡਾ ਸੋ ਵੀਰੋ ਜਿੱਥੇ ਮਰਜ਼ੀ ਚਲੇ ਜਾਓ ਜਿੱਡੇ ਮਰਜ਼ੀ ਵੱਡੇ ਬਣ ਜਾਓ ਤੁਸੀਂ ਆਪਣੇ ਬਚਪਨ ਦੇ ਦੋਸਤਾਂ ਤੋਂ ਆਪਣੇ ਪ੍ਰਾਇਮਰੀ ਸਕੂਲ ਵਾਲੇ ਮਾਸਟਰਾਂ ਤੋਂ ਆਪਣੇ ਸਾਰੇ ਯਾਰਾਂ ਦੋਸਤਾਂ ਤੋਂ ਤੇ ਆਪਦੇ ਮਾਪਿਆਂ ਤੋਂ ਤੇ ਆਪਦੇ ਕੋਚਾਂ ਤੋਂ ਕਦੇ ਵੱਡੇ ਨਹੀਂ ਹੋ ਸਕਦੇ ਉਂਝ ਦੇ ਨਾਚੀ ਬਣ ਵੱਡੇ ਬਣ ਜੋ ਆਉਦੇ ਚ ਬਣ ਜੋ ਸੋ ਮੈਂ ਤਾਂ ਬਈ ਜੜਾਂ ਧਰਤੀ ਤੇ ਰੱਖੀਆਂ ਹੋਈਆਂ ਨੇ ਮੈਂ ਤਾਂ ਧਰਤੀ ਤੇ ਰਹੂੰਗਾ ਮੈਨੂੰ ਤਾਂ ਧਰਤੀ ਤੇ ਨਿਆਰਾ ਆਉਂਦਾ ਜਦੋਂ ਨੇਰੇ ਆਉਂਦੀ ਹੈ ਗਮਲਿਆਂ ਵਾਲੇ ਫੁੱਲ ਟੁੱਟ ਜਾਂਦੇ ਆ ਬਾਈ ਬੋੜ ਬੱਜ ਜਾਂਦੇ ਆ ਕਿਉਂਕਿ ਬੋੜਾਂ ਦੀਆਂ ਜੜਾਂ ਲੱਗੀਆਂ ਹੋਈਆਂ ਧਰਤੀ ਨਾਲ ਜੜਾਂ ਨੂੰ ਕਦੇ ਭੁੱਲਣੀਆਂ ਚਾਹੀਦੀਆਂ ਸੋ ਧੰਨਵਾਦ ਤੁਹਾਡਾ ਇੰਨਾ ਪਿਆਰ ਦਿੰਨੇ ਹੋ ਐਨੇ ਫੁੱਲ ਦਿੰਨੇ ਹੋ ਇੱਕ ਪਾਸੇ ਤਾਂ ਆ ਪਿਆਰ ਹੈ ਇੱਕ ਪਾਸੇ ਤਾਂ ਪਿਆਰ ਹੈ ਦੂਜੇ ਪਾਸੇ ਆ ਕਾ ਨੇ ਕਾਲੀ ਨੇ ਭਾਜਪਾ ਵਾਲੇ ਨੇ ਕਾਂਗਰਸੀ ਨੇ ਉਹਨਾਂ ਨਾਲ ਉਹਨਾਂ ਨੂੰ ਜੇ ਉਹਨਾਂ ਨੂੰ ਜੇ ਪਹਿਲੇ ਜੇ ਆਉਂਦੇ ਆਉਂਦੇ ਮੱਥੇ ਲੱਗ ਜਾਣ ਬੰਦਾ ਮੁੜ ਕੇ ਘਰੇ ਜਾ ਕੇ ਮੱਥਾ ਧੋਂਦਾ ਕਹਿੰਦਾ ਛੱਡ ਜਾਰ ਪਰੇ ਕੰਮ ਨਹੀਂ ਬਣਨਾ ਆ ਜਾ ਮੂਰੇ ਮੱਥੇ ਲੱਗੇ ਸੀ ਇਹ ਸੋ ਇਹਨਾਂ ਦਾ ਇਹ ਹੈ ਸੋ ਬਹੁਤ ਬਹੁਤ ਤੁਹਾਡਾ ਧੰਨਵਾਦ ਹੈ ਕਿੱਕਲੀ ਮੈਂ ਨਾ ਅੱਜ ਅੱਜ ਲਿਖੂੰਗਾ ਅੱਜ ਬਠਿੰਡੇ ਜਾਣਾ ਹੁਣ ਇਸ ਤੋਂ ਬਾਅਦ ਮੈਂ ਜਾਂਦੇ ਜਾਂਦੇ ਹੁਣ ਲਿਖਣਾ ਦਿਮਾਗ 'ਚ ਖਿਆਲ ਤਾਂ ਆ ਗਿਆ ਤੋ ਲਿਖੂਗਾ ਕਿਕਲੀ 2 ਠੀਕ ਹੈ ਨਾ ਉਹਦਾ ਇੰਨਾ ਕੁ ਮੈਂ ਸੁਣਾ ਦਨਾ ਕਿ ਕਿਕਲੀ ਕਲੀਰ ਦੀ ਬੜੀ ਬੁਰੀ ਹਾਲਤ ਸੁਖਵੀਰ ਦੀ ਠੀਕ ਇਹਦੇ ਅਗੇ ਲਿਖੂਗਾ ਬਸ ਕੱਲ ਸੁਣਾ ਦੂ ਬਹੁਤ ਬਹੁਤ ਧੰਨਵਾਦ ਇਨਕਲਾਬ ਜ਼ਿੰਦਾਬਾਦ ਇਨਕਲਾਬ ਜ਼ਿੰਦਾਬਾਦ ਬੋਲੇ ਸੋਨਿਆਨ